ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ ਜਿਵੇਂ ਕਿਸੇ ਵਿਅਕਤੀ ਨੇ ਲੋਨ ਲਿਆ ਤੇ ਉਹ ਕਿਸ਼ਤਾਂ ਨਹੀਂ ਭਰ ਪਾ ਰਿਹਾ, ਕਿਸ਼ਤ ਟੁੱਟ ਗਈ ਉਹਦੀ, ਤਾਂ ਉਸ ਤੋਂ ਬਾਅਦ ਜਿਹੜੇ recovery ਏਜੰਟ ਹੈ ਉਹ ਕਾਫੀ ਤੰਗ ਪਰੇਸ਼ਾਨ ਕਰਦੇ ਆ। ਇਹ ਆਪਾਂ ਆਮ ਦੇਖਦੇ ਹਾਂ, ਕਦੇ ਰਾਤ ਨੂੰ ਦਸ ਵਜੇ ਫੋਨ ਕਰਤਾ, ਕਦੇ ਸਵੇਰੇ ਛੇ ਵਜੇ ਫੋਨ ਕਰਤਾ, ਕਦੇ ਕੋਈ ਟਾਈਮ ਨਹੀਂ ਹੁੰਦਾ ਉਹਨਾਂ ਦਾ, ਸਵੇਰੇ ਸਵੇਰੇ ਪਹੁੰਚ ਜਾਂਦੇ ਆ, ਡਰਾਉਂਦੇ ਆ, ਧਮਕਾਉਂਦੇ ਆ। ਕਈ ਏਜੰਟ ਹੈ ਜਿਹੜੇ ਪੁਲਿਸ ਦਾ ਡਰਾਵਾ ਵੀ ਦਿੰਦੇ ਆ ਵੀ ਤੁਹਾਡੇ ਖਿਲਾਫ ਪੁਲਿਸ 'ਚ ਕਾਰਵਾਈ ਕਰਾ ਦਾਂਗੇ। ਕਈ ਵਾਰ ਸੁਣਨ ਨੂੰ ਮਿਲਦਾ ਹੈ ਕਿ ਲੋਨ ਕਰਕੇ ਕਿਸੇ ਨੇ ਸੁਸਾਈਡ ਕਰ ਲਿਆ। ਇਸ ਤਰ੍ਹਾਂ ਵੈਸੇ ਕਰਨਾ ਨਹੀਂ ਚਾਹੀਦਾ। ਤੁਸੀਂ ਕੋਈ ਕ੍ਰਾਈਮ ਨਹੀਂ ਕੀਤਾ ਗਾ ਲੋਨ ਲੈ ਕੇ। R B I ਕੋਲ ਜਿਹੜੀਆਂ ਕਾਫੀ ਸ਼ਿਕਾਇਤਾਂ ਗਈਆਂ ਸੀਗੀਆਂ recovery agents ਦੇ ਬਾਰੇ, ਤੇ R B I ਨੇ ਗਾਈਡਲਾਈਨਸ ਜਾਰੀ ਕੀਤੀਆਂ ਕੁਛ। R B I ਮੁਤਾਬਕ ਰਿਕਵਰੀ ਵਾਸਤੇ ਸ਼ਾਮ ਸੱਤ ਵਜੇ ਤੋਂ ਬਾਅਦ ਤੇ ਸਵੇਰੇ ਅੱਠ ਵਜੇ ਤੱਕ ਕੋਈ ਫੋਨ ਕਾਲ ਨਹੀਂ ਕਰ ਸਕਦਾ ਗਾ। ਕੋਈ ਆਨਲਾਈਨ ਲੋਨ ਲਿਆ, ਕੋਈ ਬੈਂਕ ਤੋਂ ਲੋਨ ਲਿਆ, ਕਿਸੇ ਤੋਂ ਵੀ ਲੋਨ ਲਿਆ, ਲੋਨ ਦੇਣ ਵਾਲੀਆਂ ਕੰਪਨੀਆਂ, ਕੋਈ ਲੋਨ ਦੇਣ ਵਾਲੀਆਂ ਜਿਹੜੀਆਂ ਕੰਪਨੀਆਂ, ਬੈਂਕ ਹੈ ਜਾਂ ਕੋਈ ਪ੍ਰਾਈਵੇਟ ਕੰਪਨੀ ਹੈ, ਪ੍ਰਾਈਵੇਟ ਬੈਂਕ ਹੈ, ਕਿਸੇ ਵੀ ਤਰ੍ਹਾਂ ਦਾ ਅਦਾਰਾ ਹੈ ਜੋ ਲੋਨ ਦੇ ਰਿਹਾ। ਆਪਾਂ ਆਮ ਦੇਖਦੇ ਹਾਂ ਕਿਸ ਤਰ੍ਹਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ ਉਹਨਾਂ ਦੇ ਜਿਹੜੇ recovery ਏਜੰਟ ਹੈ। ਹੁਣ R B I ਨੇ ਇੱਕ ਸਰਕੂਲਰ ਜਾਰੀ ਕੀਤਾ ਹੈ ਜਿਸ ਦੇ ਮੁਤਾਬਕ ਜਿਹੜਾ ਹੈਗਾ recovery ਏਜੰਟ ਨਾ ਧਮਕਾ ਸਕਦਾ, ਨਾ ਕੋਈ ਮੈਂਟਲ ਹਰਾਸਮੈਂਟ ਕਰ ਸਕਦਾ, ਰਿਸ਼ਤੇਦਾਰਾਂ ਨੂੰ ਤੰਗ ਪਰੇਸ਼ਾਨ ਨਹੀਂ ਕਰ ਸਕਦਾ, ਉਹਨੂੰ ਲੋਨ ਲਿਆ ਜਿਹਨੇ ਉਹਨੂੰ ਬਦਨਾਮ ਨਹੀਂ ਕਰ ਸਕਦਾ, ਬਦਨਾਮ ਕਰਨ ਵਾਸਤੇ ਕਿਸੇ ਵੀ ਸੋਸ਼ਲ ਮੀਡੀਆ ਦਾ ਸਹਾਰਾ ਨਹੀਂ ਲੈ ਸਕਦਾ। ਜਿਹੜੇ recovery ਏਜੰਟ ਹੈ ਉਹ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਤੇ ਸਵੇਰੇ ਅੱਠ ਵਜੇ ਤੱਕ ਕੋਈ ਵੀ ਫੋਨ ਕਾਲ ਨਹੀਂ ਕਰ ਸਕਦਾ ਗਾ। ਤੁਸੀਂ ਉਸ ਦੀ ਕੰਪਲੇਂਟ ਕਰਕੇ ਕਾਰਵਾਈ ਕਰਵਾ ਸਕਦੇ ਹੋ। recovery ਏਜੰਟ ਦਾ ਕੰਮ ਜਿਹੜਾ ਹੁੰਦਾ ਸਿਰਫ ਜਿਸ ਬੰਦੇ ਨੇ ਲੋਨ ਲਿਆ ਉਸ ਨੂੰ ਲੋਨ ਦੀ ਰਕਮ ਭਰਨ ਵਾਸਤੇ ਤਿਆਰ ਕਰਨਾ, ਕਰਜ਼ਦਾਰਾਂ ਨੂੰ ਫੋਨ ਕਰਨਾ, ਉਹਨਾਂ ਤੋਂ ਜਿਹੜੀ ਪੇਮੈਂਟ ਹੈ ਉਹ ਕਲੈਕਟ ਕਰਨਾ, ਕਰਜ਼ਦਾਰਾਂ ਨੂੰ ਜਿਹੜੇ ਲੋਨ ਦੇ ਨਿਯਮ ਹੈ ਤੇ ਸ਼ਰਤਾਂ ਉਹਦੇ ਬਾਰੇ ਦੱਸਣਾ। ਗੱਲ ਕਰਾਂਗੇ ਰਿਕਵਰੀ ਦੇ ਨਿਯਮ ਕੀ ਹੈ। ਜਿਵੇਂ ਕਿਸੇ ਨੇ ਲੋਨ ਲਿਆ, ਜੇ ਉਸ ਦੀਆਂ ਦੋ ਕਿਸ਼ਤਾਂ ਲਗਾਤਾਰ ਬਾਊਂਸ ਹੋ ਜਾਂਦੀਆਂ ਤਾਂ ਬੈਂਕ ਉਸ ਨੂੰ ਰਿਮਾਈਂਡਰ ਭੇਜਦਾ, ਜਿਸ ਤੋਂ ਬਾਅਦ ਜੇ ਤੁਹਾਡੀਆਂ ਤਿੰਨ ਕਿਸ਼ਤਾਂ ਬਾਊਂਸ ਹੋ ਜਾਂਦੀਆਂ ਤਾਂ ਬੈਂਕ ਉਸ ਨੂੰ ਕਾਨੂੰਨੀ ਨੋਟਿਸ ਭੇਜਦਾ, ਨਾਲ ਹੀ ਚੇਤਾਵਨੀ ਦਿੰਦਾ ਜੇ ਤੁਸੀਂ ਪੈਸੇ ਜਮ੍ਹਾਂ ਨਾ ਕਰਵਾਏ ਤਾਂ ਬੈਂਕ ਤੁਹਾਨੂੰ ਡਿਫਾਲਟਰ ਘੋਸ਼ਿਤ ਕਰ ਦੂਗਾ। ਜਦੋਂ ਡਿਫਾਲਟਰ ਘੋਸ਼ਿਤ ਕਰ ਦਿੰਦਾ ਬੈਂਕ ਤਾਂ ਬਾਅਦ 'ਚ ਬੈਂਕ ਰਿਕਵਰੀ ਵਾਸਤੇ ਏਜੰਟ ਦੇ ਰਾਹੀਂ ਰਿਕਵਰੀ ਕਰਨ ਦੀ ਕੋਸ਼ਿਸ਼ ਕਰਦਾ। ਜੇ recovery ਏਜੰਟ ਧਮਕਾਉਂਦਾ ਤਾਂ ਤੁਸੀਂ ਪੁਲਿਸ ਨੂੰ ਵੀ ਸ਼ਿਕਾਇਤ ਕਰ ਸਕਦੇ ਹੋ, ਕਿਉਂਕਿ ਜਿਹੜਾ ਲੋਨ ਹੈ ਇਹ ਸਿਵਲ ਮੈਟਰ ਹੈ, ਇਸ ਕਰਕੇ ਕੋਈ ਵੀ ਗਾਹਕ ਹੈ ਉਹਦੇ ਨਾਲ ਮਨਮਾਨੀ ਨਹੀਂ ਕਰ ਸਕਦਾ। R B I ਨੇ ਕਿਹਾ ਕਿ ਕਰਜ਼ਦਾਰਾਂ ਨੂੰ ਕਿਸੇ ਵੀ ਤਰ੍ਹਾਂ ਉਕਸਾਇਆ ਨਾ ਜਾਵੇ, ਕਿਸੇ ਵੀ ਤਰ੍ਹਾਂ ਮੈਸੇਜ ਰਾਹੀਂ ਜਾਂ ਫੋਨ ਰਾਹੀਂ ਧਮਕਾਇਆ ਨਾ ਜਾਵੇ, ਅਣਜਾਣ ਨੰਬਰ ਤੋਂ ਫੋਨ ਨਾ ਕੀਤਾ ਜਾਵੇ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।